ਹਰਾ ਹੋ ਜਾਊਗਾ। ਆਹ ਗਾਜਰ ਆ ਗਈ।
ਅੱਛਾ, ਇਹ ਐਂ ਬੀ ਤਿਆਰ ਹੋ
ਆਹ ਚੀਜ਼ ਆ। ਇਹਦਾ ਮੈਂ ਗਾਜਰ ਜਿਵੇਂ ਆਪਾਂ ਸਬਜ਼ੀ ਧਰਦੇ ਆ, ਉਹਦੇ ਤੋਂ ਤਾਹਾਂ ਤੋਂ ਬੂੰਡਾ ਕਹਿ ਦਿੰਦੇ ਆ ਇਹਨੂੰ।
ਠੀਕ ਹੈ। ਤਾਹਾਂ ਵਾਲਾ ਹਿੱਸਾ ਜਿਹੜਾ ਉਹ ਕੱਟ ਲਿਆ, ਮੋਟੇ ਵਾਲਾ ਪਾਸਾ।
ਉਹਨੂੰ ਕੱਟ ਮੋਟੇ ਵਾਲਾ ਪਾਸਾ ਉਹਨੂੰ ਕੱਟ ਕੇ।
ਕੱਟਣਾ ਕਿੰਨਾ ਇਹ ਕੋਈ ਇਹਦੀ?
ਬਸ ਬਾਈ ਇੰਚੀ ਜਿੰਨਾ ਇਹ।
ਇੰਨਾ ਕੁ ਕੱਟ
ਹਾਂ, ਇੰਨਾ ਕੁ ਘੱਟ ਤੋਂ ਘੱਟ ਕੱਟਿਆ ਜਾਵੇ।
ਠੀਕ ਹੈ।
ਜਿੰਨਾ ਕੁ ਆਪਾਂ ਸਬਜ਼ੀ ਬਣਾਉਣ ਵੇਲੇ ਕੱਟਦੇ ਆ, ਉਦੋਂ ਥੋੜਾ ਜਿਹਾ ਜ਼ਿਆਦਾ ਕੱਟ ਲੇ। ਤੇ ਉਦੋਂ ਬਾਅਦ ਇਹਨੂੰ ਕੱਟ ਕੇ ਤੁਸੀਂ ਇਸ ਤਰ੍ਹਾਂ ਲਾ ਦਿਓ।
ਐਂ ਲਾ ਦਈਏ।
ਆਹ ਦੇਖੋ, ਆਹ ਮੇਰਾ ਆਹ ਜਿਹੜਾ ਇਹ ਤਕਰੀਬਨ 15 ਕੁ ਦਿਨਾਂ ਦਾ ਲੱਗਿਆ ਵਾ।
ਮਿੱਟੀ ਲਾਤੀ ਇਹਦੇ।
ਹਾਂ, ਆਹ 15 ਕੁ ਦਿਨਾਂ ਦਾ, ਉਦੋਂ ਬਾਅਦ ਆਹ ਲਾਏ ਆ।
ਆਹ ਹਰੇ ਹੁੰਦੇ ਆਉਂਦੇ ਆ।
ਆਹ ਹਰੇ ਹੁੰਦੇ ਆਉਂਦੇ ਆ।
ਇਹ ਫੁੱਟ ਪੈਂਦਾ ਐ ਕਿਹੜੇ ਕਿਹੜੇ ਬੀ ਹੋ ਜਾਂਦੇ ਆ ਇਹ?
ਬਾਈ, ਆਹ ਤੁਹਾਡੇ ਸਾਹਮਣੇ ਆ। ਬਾਈ ਤਕਰੀਬਨ ਜਿਹੜੇ ਸਿਆਲੂ ਸਬਜ਼ੀਆਂ ਦੇ ਆ, ਹੁਣ ਆਹ ਮੇਰੇ ਕੋਲੇ ਤਿੰਨ ਤਰ੍ਹਾਂ ਦੇ ਲਾਏ ਹੋਏ ਆ।
ਹੋ ਗਈ।
ਆਹ ਗਾਜਰ ਆ, ਆਹ ਮੂਲੀ ਆ, ਪਰੇ ਸ਼ਲਗਮ ਦਾ ਬੀ ਲਾਇਆ ਵਾ ਮੇਰਾ।
ਆਹ ਮੂਲੀ ਆ, ਜਿਹੜਾ ਸਲਗਮ ਦਾ, ਉਹਦੇ ਤੇ ਵੀ ਗੱਲ ਕਰਨ ਲੱਗੇ ਵੀ ਸਲਗਮ ਦਾ ਵੀ ਐਂ ਲੱਗ ਗਿਆ, ਦੇਖੋ।
ਇਹ ਵੀ ਪੱਟ ਕੇ ਦਿਖਾ ਦਿਓ, ਕੋਈ ਗੱਲ ਹਾਂ, ਨਹੀਂ, ਕੋਈ ਨਹੀਂ, ਪੱਟ ਲਓ, ਇੱਕ ਦਿਨ ਇਹ ਦੁਬਾਰੇ ਚੱਲ ਪੈਣਾ।
ਇਹ ਵੀ ਵੱਢਿਆ ਹੋਇਆ? ਆਹ ਪੱਟਦੇ ਠੀਕ ਹੈ। ਅੱਛਾ, ਇਹ ਵੀ ਬਾਈ ਵੱਢਿਆ ਹੋਇਆ ਦੇਖੋ, ਕੱਟ ਕੇ ਇਹਨੂੰ ਵੀ ਐਂ ਲਾ ਦੇਣਾ।
ਇਹ ਚੱਲ ਪਿਆ।
ਇਹਨੇ ਤਣੇ ਮਾਰ ਲੈਣੇ ਅੱਛਾ, ਫਿਰ ਜਿਹੜਾ ਇਹਦੇ ਉੱਤੇ ਫਲੀਆਂ ਲੱਗਦੀਆਂ, ਉਹਨਾਂ ਦਾ ਬੀ ਕੱਢ ਕੇ ਆਪਾਂ ਸਾਂਭ ਕੇ ਰੱਖ ਲੈਣਾ ਤੇ ਅਗਲੇ ਸਾਲ ਲਾ ਲੈਣਾ।
ਬਾਈ, ਤਣੇ ਮਾਰ ਲਏ।
ਇੱਕ ਤੁਸੀਂ ਇੱਥੇ ਗਾਜਰਾਂ ਲਾਈ ਬੈਠੇ ਹੋ। ਆਪਾਂ ਗਾਜਰਾਂ ਆਉਣ ਸਾਰ ਦੇਖੀ ਵੀ ਸੀ। ਇਹ ਗਾਜਰ ਦਾ ਬੀ ਆ, ਇਹ ਵੀ ਫਿਰ ਐਂ ਤਿਆਰ ਕਰਿਆ ਸੀਗਾ?
ਬਾਈ ਜਿਹੜਾ ਆਹ ਗਾਜਰਾਂ ਪਈਆਂ, ਆਹ ਖੇਤ ਆ ਆਪਣੇ ਕੋਲੇ, ਹੁਣ ਕਹੀ ਹੈ ਨਹੀਂ।
ਹਾਂ, ਹਾਂ, ਐਡੀਆਂ ਐਡੀਆਂ ਪਈਆਂ ਆਪਣੇ ਕੋਲ।
ਆਮ ਕਹਾਵਤ ਆ ਬਈ ਗਾਜਰ ਆ ਜਿਹੜੀ, ਚਾਹੇ ਕੋਈ ਬੀ ਆ ਜਿਹੜਾ ਪੁਰਾਣਾ ਹੋ ਜਾਂਦਾ, ਵੀ ਉਹ ਕਾਮਯਾਬ ਨਹੀਂ।
ਹਾਂ।
ਆਹ ਮੇਰੇ ਪਿਤਾ ਜੀ ਹੁਣ ਇਸ ਦੁਨੀਆ ਤੇ ਨਹੀਂ, ਉਹ ਇਹ ਕੰਮ ਕਰਦੇ ਹੁੰਦੇ ਸੀਗੇ ਵੀ ਬੀ ਆਪਦਾ ਬਣਾਉਂਦੇ ਸੀ, ਇਹ ਉਹਨਾਂ ਦੀ ਦੇਣ ਆ।
ਅੱਛਾ, ਵੀ ਬਾਪੂ ਵੇਲੇ ਦਾ ਇਹ ਬੀ ਚੱਲੀ ਜਾਂਦਾ। ਇਹ ਲੋਕਾਂ ਦੀ ਕਹਾਵਤ ਗਲਤ ਆ ਵੀ
ਗਲਤ ਆ ਬਾਈ, ਦੇਸੀ ਬੀ ਆ ਜਿਹੜਾ ਉਹ ਕੋਈ ਪੁਰਾਣਾ ਨਹੀਂ ਹੁੰਦਾ। ਆਹ ਗਾਜਰ, ਜੇ ਤੁਸੀਂ ਗਾਜਰ ਪਾ ਬਣਾ ਲਿਆ, ਜੇ ਗਜਰੇਲਾ ਕਹਿ ਦਿੰਦੇ ਹੋ, ਉਹਦੇ 'ਚ ਬਾਈ ਖੰਡ ਅੱਧੀ ਪਊਗੀ। ਆਹ ਗਾਜਰ ਦੀ ਤੁਸੀਂ ਧੋ ਕੇ ਤੁਹਾਨੂੰ ਬਾਅਦ 'ਚ ਵੀ ਖਵਾਊਂਗਾ, ਤੁਸੀਂ ਆਪ।
ਇਹ ਪਹਿਲਾਂ ਵੀ ਆਪਾਂ ਗੱਲਾਂ ਕਰਦੇ ਸੀ ਵੀ ਹੋਟਲ ਵਾਲਾ ਕਹਿੰਦਾ ਸੀ ਇੰਨੀ ਖੰਡ ਪਊ, ਤੁਸੀਂ ਕਹਿੰਦੇ ਸੀ ਘੱਟ ਪਊ।
ਹਾਂ।
ਉਹ ਗੱਲ ਆ ਨਾ ਵੀ ਇਹਦੇ 'ਚ ਮਠਿਆਸ ਹੀ ਇੰਨੀ ਆ।
ਬਹੁਤ ਜ਼ਿਆਦਾ ਮਠਿਆਸ ਆ ਬਾਈ। ਜਿਹੜਾ ਆਪਣੇ ਗੱਲ ਚੱਲੀ ਜਾਂਦੀ ਸੀ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਬੀ ਬਣ ਜਾਂਦੇ ਆ। ਹੁਣ ਤੁਸੀਂ ਗਾਜਰ, ਮੂਲੀ, ਸਲਗਮ, ਇਹ ਤਿੰਨ ਚੀਜ਼ਾਂ ਜਿਹੜੀਆਂ ਦੇਸੀ ਬੀ ਬਣ ਜਾਂਦੇ ਆ। ਉਹ ਮਟਰ ਲੱਗੇ ਹੋਏ ਆ, ਉਹ ਵੀ ਦੇਸੀ ਆ, ਜਿਹੜੇ ਪੱਕ ਜਾਣਗੇ ਉਹਦਾ ਬੀ ਬਣ ਜੂਗਾ।
ਜਿਹੜੇ ਪੱਕ ਗਏ ਉਹੀ ਬੀ ਬਣਾ ਕੇ, ਐਤਕੀ ਵੀ ਦੇਸੀ ਲਾਇਆ।
ਹਾਂ, ਫੇਰ ਬੰਦਾ ਕਹਿੰਦਾ ਵੀ ਜਿਹੜਾ ਬੀ ਯਾਰ ਹਾਈਬ੍ਰਿਡ ਆ ਉਹਨੂੰ ਛੇਤੀ ਫਲ ਆਉਂਦਾ ਤੇ ਦੇਸੀ ਨੂੰ ਘੱਟ ਆਉਂਦਾ। ਇੱਧਰ ਤੁਹਾਨੂੰ ਮੈਂ ਦਿਖਾਉਣਾ, ਆਹ ਮੇਰੀਆਂ ਤੋਰੀਆਂ ਦੀਆਂ ਬੱਲਾਂ ਲਾਈਆਂ ਆਹ ਜਿਹੜੀ ਤੋਰੀ ਆ, ਆਹ ਪਿਛਲਾ ਬੀ ਹਰਾ ਹੋਇਆ ਵਾ ਬਾਈ।
ਆਹ ਤੋਰੀ ਦਿਖਾਈ ਆ ਦੇ। ਅੱਛਾ। ਆਹ ਲੱਗੀ ਵੀ ਪਈ ਆ।
ਆਹ ਲੱਗੀ ਪਈ ਆ, ਆਹ ਟੁੱਟ ਗਈ ਇਹਦੇ ਨਾਲੋਂ, ਆਹ ਲੱਗੀ ਪਈ ਆ।
ਇਹ ਲੋਕਾਂ ਦਾ ਵਹਿਮ ਆ।
ਵਹਿਮ ਆ, ਆਹ ਇੱਕ ਪੱਤੇ ਨਾਲ ਇੱਕ, ਆਹ ਦੇਖ ਲਓ।
ਹਾਂ।
ਪਿਛਲਾ ਬੀ ਹਰਾ ਹੋਇਆ ਵਾ।
ਤੁਸੀਂ ਤੋਰੀਆਂ ਦਾ ਹਜੇ ਨਾਂ ਭੁੱਲੇ ਬੈਠੇ ਹੋਵੋਗੇ ਤੇ ਪਰ ਇੱਥੇ ਲੱਗਣ ਲੱਗ ਗਈਆਂ।
ਹਾਂ, ਤੇ ਆਹ ਸਾਰਾ ਜਿੰਨੇ ਬੀ ਲੱਗੇ ਵੇ ਆ ਬਿਨਾਂ ਚੱਪਣ ਕੱਦੂਆਂ ਤੋਂ।
ਚੱਪਣ ਕੱਦੂ।
ਇਹ ਹਾਈਬ੍ਰਿਡ ਨਹੀਂ ਹੈਗੇ, ਊਂ ਨਵਾਂ ਬੀ ਲਿਆ ਕੇ ਲਾਇਆ ਮੈਂ, ਹੈ ਦੇਸੀ।
ਹੈ ਦੇਸੀ, ਇਹ ਵੀ ਹਾਈਬ੍ਰਿਡ ਨਹੀਂ ਲਾਇਆ।
ਨਾ।
ਠੀਕ ਹੈ।
ਹਾਈਬ੍ਰਿਡ ਬੀ ਕੋਈ ਨਹੀਂ ਹੁੰਦਾ ਬਾਈ। ਹਾਈਬ੍ਰਿਡ ਬੀ ਜ਼ਿਆਦਾਤਰ ਜਿਵੇਂ ਮੱਕੀ ਦਾ ਆਉਂਦਾ ਹੈਗਾ, ਚਾਹੇ ਜਿਹੜੀ ਮਨਸੈਂਟੋ ਕੰਪਨੀ ਆ, ਉਹ ਹਾਈਬ੍ਰਿਡ ਬੀ ਦਿੰਦੀ ਆ। ਹਾਈਬ੍ਰਿਡ ਬੀ ਕਿਹਨੂੰ ਕਹਿੰਦੇ ਆ? ਜਿਹਤੇ BT ਲੱਗ ਜਾਂਦੀ ਆ। ਜਿਹਤੇ BT ਦਵਾਈ ਲੱਗ ਗਈ, ਉਹਦੇ ਜ਼ਹਿਰ ਵੀ ਜ਼ਿਆਦੇ ਹੋਊ ਤੇ ਉਹ ਹਰਾ ਵੀ ਦੂਜੀ ਵਾਰੀ ਨੂੰ ਨਹੀਂ ਹੁੰਦਾ ਰੱਖਿਆ ਵਾ।